ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ। ਦਲ ਬਦਲੂ ਮੁਰਦਾਬਾਦ। ਦਲ ਬਦਲੂ ਮੁਰਦਾਬਾਦ। ਪੰਥ ਦੀ ਪਿੱਠ 'ਚ ਛੁਰਾ ਮਾਰਨ ਵਾਲੇ ਦਲ ਬਦਲੂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਦੇਖੋ, ਅਸੀਂ ਚਾਹੁੰਦੇ ਹਾਂ ਵੀ ਜੋ ਵੀ ਯੋਗ ਪਾਰਟੀ ਪ੍ਰਧਾਨ ਅੱਗੇ ਗੱਲ ਰੱਖਾਂਗੇ, ਜੋ ਪਾਰਟੀ ਪ੍ਰਧਾਨ ਸਾਹਿਬ ਕਹਿਣਗੇ, ਜਿਨ੍ਹਾਂ ਦੀ ਛਵੀ ਚੰਗੀ ਹੈ, ਜਿਹੜੇ ਹੁਣ ਦੇਖੋ, ਮੈਂ ਤੁਹਾਨੂੰ ਘੱਟੋ ਘੱਟ ਦਰਜਨਾਂ ਇਹੋ ਜਿਹੇ ਅਕਾਲੀ ਲੀਡਰ ਨੇ ਜਿਹੜੇ ਮੰਨ ਕੇ ਚਲੋ ਹਰਪਾਲ ਜੁਨੇਜਾ ਜੀ ਕਿੰਨੀਆਂ ਇਲੈਕਸ਼ਨਾਂ ਲੜੇ, ਕਿੰਨੇ ਭਜਾਏ ਰੱਖੜਾ ਸਾਹਿਬ ਨੇ। ਹਰਪਾਲ ਆਪਣਾ ਹਰਮੀਤ ਪਠਾਨ ਮਾਜਰਾ ਸੀਗਾ, ਉਹ ਕਿੰਨੇ ਭਜਾਇਆ ਚੰਦੂ ਮਾਜਰਾ ਸਾਹਿਬ ਨੇ। ਅਜੀਤਪਾਲ ਕੋਹਲੀ ਸੀ, ਕੱਦਾਵਰ ਨੇਤਾ ਸੀਗੇ ਪੰਜਾਬ ਦੇ, ਉਹਨਾਂ ਦੇ ਦਾਦਾ ਜੀ ਮੰਤਰੀ ਰਹੇ, ਪਿਓ ਉਹਨਾਂ ਦੇ ਫਾਦਰ ਸਾਹਿਬ ਮੰਤਰੀ ਰਹੇ, ਆਪ ਮੇਅਰ ਰਹੇ, ਕਿੱਦਾਂ ਨਾਂ ਸੀ। ਸਾਨੂੰ ਉਤਸ਼ਾਹ, ਸਾਨੂੰ ਨਾ ਉਹਨਾਂ ਦੇ ਖਿਲਾਫ ਵਰਗਾ ਕੇ ਕਿ ਆਹ ਬੋਲੋ, ਉਹ ਬੋਲੋ, ਬਾਦਲ ਸਾਹਿਬ ਦੇ ਖਿਲਾਫ ਜਾਓ, ਉਹਨਾਂ ਨੂੰ ਭਜਾਇਆ। ਜਸਪਾਲ ਪ੍ਰਧਾਨ ਭਜਾਇਆ, ਗੜ੍ਹੀ ਸਾਹਿਬ ਭਜਾਏ, ਇੱਥੋਂ ਸਭ ਤੋਂ ਪਹਿਲਾਂ ਜਗਤਾਰ ਸਿੰਘ ਰਾਜਲਾ ਐਮਐਲਏ ਲੜਿਆ, ਉਹਨਾਂ ਨੂੰ ਭਜਾਇਆ। ਠੀਕ ਹੈ, ਕਿਹਨੂੰ ਕਿਹਨੂੰ ਮੈਂ ਕਿਹਦਾ ਕਿਹਦਾ ਨਾਂ ਲਵਾਂ, ਜਿਹੜੇ ਕੱਦਾਵਰ ਨੇਤਾ ਆਪ ਸਾਰਿਆਂ ਨੂੰ ਪਾਰਟੀ 'ਚੋਂ ਲਾਂਭੇ ਕਰਕੇ ਆਪ ਹੀ ਅੱਗੇ ਆ ਗਏ। ਜੇ ਮਾੜਾ ਜਿਹਾ ਵੀ ਜਿਵੇਂ ਹੁਣ ਕਰਤਾਰਪੁਰ ਸਾਹਿਬ ਹੈ, ਉਹਨਾਂ ਨੂੰ ਪਹਿਲਾਂ ਐਸਜੀਪੀਸੀ ਮੈਂਬਰ, ਫਿਰ ਪੰਜਾਬ ਦੀ ਨੁਮਾਇੰਦਗੀ ਉਹਨਾਂ ਨੂੰ ਦਿੱਤੀ ਐਸਜੀਪੀਸੀ ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ ਇਹਨਾਂ ਦਾ ਸਮਝੌਤਾ ਹੋ ਗਿਆ, ਰਾਠੀ ਨੂੰ ਇੱਧਰ ਬਣਾ ਦਿਓ ਤੇ ਇਹਨਾਂ ਨੂੰ ਇੱਧਰ। ਇਹ ਆਪਸ ਦੇ ਵਿੱਚ ਇੱਕ ਬਿੱਲੀ ਜਿਹੜੀ ਆ ਥੈਲਿਓਂ ਬਾਹਰ ਆ ਗਈ। ਹੁਣ ਲੋਕ ਇਸ ਗੱਲ ਦੇ ਵਿੱਚ ਪਰੇਸ਼ਾਨ ਨੇ ਵੀ 40 ਸਾਲ ਤੋਂ ਇਹ ਪਰਿਵਾਰ ਲੜਦੇ ਰਹੇ। ਸਾਡੇ ਬਾਰੇ ਇੱਕ ਨਿਮਾਣਾ ਜਿਹਾ ਵਰਕਰ ਜੇ ਰੱਖੜਾ ਸਾਹਿਬ ਕੋਲ ਕਦੇ ਚੱਲ ਗਿਆ, ਤੂੰ ਰੱਖੜਾ ਸਾਹਿਬ ਕੋਲ ਗਿਆ ਸੀ। ਜੇ ਕਦੇ ਚੰਦੂ ਮਾਜਰਾ ਸਾਹਿਬ, ਰੱਖੜਾ ਸਾਹਿਬ ਪਰਿਵਾਰ ਦਾ ਮੈਂਬਰ ਚੰਦੂ ਮਾਜਰਾ ਕੋਲ ਚੱਲ ਗਿਆ, ਤੂੰ ਚੰਦੂ ਮਾਜਰਾ ਕੋਲ ਕੀ ਲੈਣ ਗਿਆ ਸੀ? ਸੋ ਇਹ ਲੜਾਉਂਦੇ ਰਹੇ ਤੇ ਆਪ ਰਾਜ ਕਰਦੇ। ਇਹਨਾਂ ਦੀ ਜਿਹੜੀ ਮਾਨਸਿਕ ਸੰਤੁਲਨ ਹੈ, ਉਹ ਇੱਕ ਪਿੰਡ ਦੇ ਸਰਪੰਚ ਵਰਗਾ ਹੈ। ਪਿੰਡ ਦਾ ਸਰਪੰਚ ਦਾ ਕੀ ਹੁੰਦਾ ਵੀ ਪੰਜ ਸੱਤ ਸਰਪੰਚ ਬਣਨਾ, ਦੋ ਪਾਰਟੀਆਂ ਨੂੰ ਲੜਾਈ ਜਾਓ ਤੇ ਰਾਜ ਕਰੀ ਜਾਓ। ਇਹ ਉੱਥੇ ਤੱਕ ਸੀਮਤ ਰਹੇ। ਤੇ ਬਾਦਲ ਸਾਹਿਬ ਦੇ ਵਿੱਚ ਕੀ ਦੋਸ਼ ਹੈ? ਜਿਹੜੇ ਕਮਾਂਡਰ ਇਨ ਚੀਫ ਜ਼ਿਲ੍ਹੇ ਦੇ ਰੱਖੜਾ ਸਾਹਿਬ ਨੇ, ਚੀਫ ਆਫ ਕਮਾਂਡਰ ਚੰਦੂ ਮਾਜਰਾ ਆਮ ਅਖਬਾਰਾਂ 'ਚ ਆਉਂਦਾ ਸੀ, ਤਾਂ ਕੀ ਕਾਰਨ ਹੈ ਵੀ ਇਹਨਾਂ ਦੀ ਨੁਮਾਇੰਦਗੀ ਹੈ? ਜੋ ਇਹਨਾਂ ਨੇ ਪਟਿਆਲੇ 'ਚ ਚਾਹਿਆ, ਤੁਸੀਂ ਸਾਰੇ ਜਾਣਦੇ ਹੋ, ਐਸਐਸਪੀ, ਡੀਸੀ ਤੱਕ ਇਹਨਾਂ ਦੇ ਕਹੇ ਤੇ ਲੱਗਦੇ ਰਹੇ ਨੇ। ਕੰਮ ਇਹ ਸਾਰੇ ਆਪਣੇ ਮਨਮਰਜ਼ੀਆਂ ਨਾਲ ਕਰਦੇ, ਚਹੇਤਿਆਂ ਨੂੰ ਆਪਣੇ ਨੂੰ ਕੰਮ ਦਿੰਦੇ ਰਹੇ ਨੇ, ਅਹੁਦੇ ਦਿੰਦੇ ਰਹੇ ਨੇ, ਤੇ ਫਿਰ ਕਾਰਨ ਕੀ ਹੈ ਵੀ ਇਹ ਸਭ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ?
ਯਾਨੀ ਕਿਧਰੇ ਇਹ ਤਾਂ ਨਹੀਂ ਹੈਗਾ ਵੀ ਬੀਜੇਪੀ ਇੱਕ ਰਹਿ ਕੇ ਅਕਾਲੀ ਦਲ ਨੂੰ ਕਮਜ਼ੋਰ ਕਰ ਰਹੀ ਹੈ ਸੁਖਬੀਰ ਬਾਦਲ?
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਇਹ ਤੁਹਾਨੂੰ ਮੈਂ ਕੀ ਦੱਸ ਰਿਹਾ, ਤੁਸੀਂ ਧਿਆਨ ਨਾਲ, ਮੈਂ ਪਹਿਲਾਂ ਗੱਲ ਕੀਤੀ ਹੈ ਵੀ ਜਿਹੜੇ ਢੀਂਡਸਾ ਸਾਹਿਬ ਆ, ਉਹ ਤੁਹਾਨੂੰ ਜੱਗ ਜ਼ਾਹਿਰ ਹੈ ਵੀ ਉਹ ਬੀਜੇਪੀ ਦੇ ਕਹਿਣ ਤੇ ਅੱਗੇ ਆਏ। ਰੱਖੜਾ ਸਾਹਿਬ ਬੀਜੇਪੀ ਨਾਲ ਸਮਝੌਤਾ ਇਹਨਾਂ ਦਾ, ਚੰਦੂ ਮਾਜਰਾ ਸਾਹਿਬ ਦਾ ਬੀਜੇਪੀ ਦੀ ਬਣਦੀ ਹੈ, ਠੀਕ ਹੈ, ਮਲੂਕਾ ਸਾਹਿਬ ਦੀ ਨੂੰਹ ਲੜੀ ਹੈ, ਟੌਹੜਾ
ਚੰਦੂ ਮਾਜਰਾ ਜੀ ਤਾਂ ਕਹਿ ਰਹੇ ਨੇ ਵੀ ਸੁਖਬੀਰ ਬਾਦਲ ਆਪ ਕਹਿੰਦੇ ਸਮਝੌਤੇ ਨੂੰ ਦਿੰਦੇ ਨੇ ਵੀ ਅਸੀਂ ਜੇ ਹਾਂ।
ਬਿਲਕੁਲ ਗਲਤ ਗੱਲ ਹੈ। ਜੇ ਸਮਝੌਤਾ ਕਰਨਾ ਚਾਹੁੰਦੇ ਤਾਂ ਇਹ ਲੋਕਾਂ ਨੇ ਪ੍ਰੈਸ਼ਰ ਪਾਇਆ ਉਹਨਾਂ ਤੇ ਵੀ ਇਹ ਪ੍ਰੈਸ਼ਰ ਪਾ ਕੇ ਲੋਕਾਂ ਨੂੰ ਕਿਹਾ ਵੀ ਸਾਰੇ ਲੀਡਰਾਂ ਨੇ ਵੀ ਤੁਸੀਂ ਬੀਜੇਪੀ ਨਾਲ ਸਮਝੌਤਾ ਕਰੋ, ਸਾਡੀ ਸਥਿਤੀ ਸੱਤਾ ਦਾ ਲਾਲਚ ਸੀ, ਇਹ ਸੱਤਾ ਤੋਂ ਬਿਨਾਂ ਰਹਿ ਨਹੀਂ ਸਕਦੇ। ਹੁਣ 75 75 ਸਾਲ ਇਹਨਾਂ ਦੀ ਉਮਰ ਹੋ ਗਈ, 80 80 ਸਾਲ ਉਮਰ ਹੋ ਗਈ, ਤੇ ਇਹ ਕਿਉਂ ਨਹੀਂ ਆਪਣੇ ਅਹੁਦੇ ਛੱਡਦੇ ਤੇ ਯੂਥ ਨੂੰ ਜਾਂ ਨਵੇਂ ਬੰਦੇ ਨੂੰ ਅੱਗੇ ਆਉਣ ਦਿੰਦੇ? ਹੁਣ ਚੰਦੂਮਾਜਰਾ ਸਾਹਿਬ ਨੇ ਅੜ ਕੇ, ਲੜ ਕੇ, ਬਲੈਕਮੇਲ ਕਰਕੇ ਆਪਣੇ ਮੁੰਡੇ ਨੂੰ ਟਿਕਟ ਦਵਾਈ ਹੈ ਇੱਥੋਂ, ਕਿਉਂਕਿ ਸਾਡਾ ਹੱਕ ਨਹੀਂ ਬਣਦਾ, ਕਿਸੇ ਵਰਕਰ ਦਾ ਹੱਕ ਨਹੀਂ ਬਣਦਾ। ਚੰਦੂਮਾਜਰਾ ਸਾਹਿਬ ਦਾ ਠੇਕਾ ਲੈ ਰੱਖਿਆ ਵੀ ਸਾਰੀ ਉਮਰ ਇਲੈਕਸ਼ਨਾਂ ਲੜਨੇ ਉਹਨਾਂ ਨੇ, ਜਾਂ ਰੱਖੜਾ ਸਾਹਿਬ ਨੇ ਠੇਕਾ ਲੈ ਰੱਖਿਆ ਵੀ ਹੋਰ ਵਰਕਰ ਨਹੀਂ ਆ ਸਕਦਾ। ਅੱਜ ਬਾਦਲ ਸਾਹਿਬ ਨੂੰ ਲੋੜ ਸੀ, ਪਾਰਟੀ ਨੂੰ ਲੋੜ ਸੀ। 40 ਸਾਲ ਜੇ ਇਹਨਾਂ ਨੇ ਪਾਰਟੀ ਦੀ ਸੇਵਾ ਕੀਤੀ, ਪਾਰਟੀ ਨੇ ਵੀ ਬੜੇ ਆਨੰਦ ਦਿੱਤੇ, ਇਹਨਾਂ ਨੇ ਰਾਜ ਭਾਗ ਹੰਢਾਇਆ, ਐਸਐਸਪੀ ਡੀਸੀ ਆਪਣੀ ਮਰਜ਼ੀ ਨਾਲ ਲਾਉਂਦੇ ਰਹੇ ਨੇ। ਅੜ ਕੇ
ਮਿੰਟਾ ਜੀ, ਹਾਰ ਦਾ ਕਾਰਨ ਵੀ ਇਹੀ ਮੰਨਦੇ ਹੋ ਕਿ ਇਹ ਆਪਸੀ ਜਿਹੜੀ ਨਿੱਜੀ ਸਵਾਰਥ ਦੇ ਲਈ ਜਿਹੜੀ ਹੈ ਵੱਡੀ ਹਾਰ ਹੋਈ ਹੈ, ਕਿ ਆਪਣਾ ਹੀ ਆਪਣਾ ਸੋਚਣ ਦੇ ਚੱਕਰ ਦੇ ਵਿੱਚ ਜਿਹੜਾ ਵਰਕਰਸ ਨੂੰ ਨਾਰਾਜ਼
ਬਿਲਕੁਲ, ਇਹਨਾਂ ਨੇ ਆਪਣਾ ਸੋਚਿਆ, ਆਪਣੇ ਪਰਿਵਾਰ ਦਾ ਸੋਚਿਆ, ਨਾ ਕਿਸੇ ਵਰਕਰ ਦਾ ਸੋਚਿਆ, ਨਾ ਪਾਰਟੀ ਦਾ ਸੋਚਿਆ, ਇਹਨਾਂ ਨੇ ਆਪਣਾ ਹੀ ਸੋਚਿਆ। ਇਸੀ ਕਾਰਨ ਕਰਕੇ ਦੇਖੋ, ਅੱਜ ਤੁਸੀਂ ਜਾਣਦੇ ਹੋ ਬੀਜੇਪੀ ਦਾ ਇਹੋ ਜਿਹਾ ਕੀ ਉਹਨਾਂ ਨੇ ਬ੍ਰਹਮਾਸਤਰ ਚਲਾਤਾ ਸੀ ਵੀ ਉਹਨਾਂ ਦੀ ਪੰਜਾਬ ਦੇ ਵਿੱਚ ਵੋਟ ਵੱਧ ਗਈ। ਬੀਜੇਪੀ ਦੀ ਜੋ ਵੋਟ ਹੈਗੀ ਉਹ ਹੈਗੀ ਆ। ਇਹੀ ਕਾਰਨ ਹੈ ਕਿ ਇਹ ਲੋਕਾਂ ਨੇ ਵੋਟ ਜਿਹੜਾ ਬੀਜੇਪੀ ਨੂੰ ਡਟ ਕੇ ਪਵਾਈ ਆ, ਅੜ ਕੇ ਪਵਾਈ ਆ। ਮਹਾਰਾਣੀ ਸਾਹਿਬ ਨੂੰ ਪਟਿਆਲਾ ਤੋਂ ਰੱਖੜਾ ਸਾਹਿਬ ਕਿਉਂ ਵਿਡਰਾ ਕਰਕੇ ਦੱਸੋ ਕੀ ਕਾਰਨ ਸੀ? ਰੱਖੜਾ ਸਾਹਿਬ ਕੋਈ ਪੈਸੇ ਦੀ ਕਮੀ ਸੀ, ਕੋਈ ਅਹੁਦੇ ਦੀ ਕਮੀ ਸੀ? ਨਾ ਨਹੀਂ, ਕੱਦਵਰ ਨੇਤਾ ਨੇ ਮੌਕੇ ਤੇ ਆ ਕੇ ਜਵਾਬ ਦੇ ਕੇ ਫਿਰ ਐਨ ਕੇ ਸ਼ਰਮਾ ਜੀ ਨੂੰ ਨਾ ਲਿਆਂਦੇ, ਕਿਹਨੂੰ ਲਿਆਂਦੇ ਅਸੀਂ? ਮੌਕੇ ਤੇ ਕਿਹਦੀ ਜਾ ਕੇ ਮਿੰਨਤ ਕਰਦੇ ਅਸੀਂ? ਸੁਖਬੀਰ ਬਾਦਲ ਜੀ ਨੇ ਕਰਿਆ ਜੋ ਬਹੁਤ ਵਧੀਆ ਕਰਿਆ। ਅੱਜ ਇਹ ਪਾਰਟੀ ਚੋਂ ਆਪ ਗਏ ਨੇ, ਆਪ ਕਰਿਆ। ਸੋ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਲੋਕ ਜਾਂ ਪਟਿਆਲੇ ਦੇ ਲੋਕ ਇਹਨਾਂ ਨੂੰ ਮੂੰਹ ਲਾਉਣਗੇ, ਕਿਉਂਕਿ ਇਹ ਜੇ ਕੋਈ ਸ਼੍ਰੋਮਣੀ ਅਕਾਲੀ ਦਲ ਯੋਗ ਅਗਵਾਈ ਸੁਖਬੀਰ ਸਿੰਘ ਬਾਦਲ ਕਰਦੇ। ਮੈਂ ਖੁਦ ਚੰਡੀਗੜ੍ਹ ਮੀਟਿੰਗ 'ਚ ਹਾਜ਼ਰ ਸੀਗੇ। 117 ਵਿਧਾਨ ਸਭਾ ਹਲਕਿਆਂ ਦੇ ਵਿੱਚੋਂ 95 ਨੇ ਹੱਥ ਖੜ੍ਹੇ ਕਰਕੇ ਸੁਖਬੀਰ ਸਾਹਿਬ ਬਾਦਲ ਸਾਹਿਬ ਦੀ ਰਹਿਨੁਮਾਈ ਹੇਠ ਸੰਤੁਸ਼ਟੀ ਪ੍ਰਗਟਾਈ ਹੈ। ਹਾਂ ਠੀਕ ਹੈ, ਕਦੇ ਹੋ ਜਾਂਦਾ ਕੋਈ ਪਾਰਟੀ 'ਚ ਰਾਜ ਭਾਗ 'ਚ ਗਲਤੀਆਂ ਇਹਨਾਂ ਲੋਕਾਂ ਦੇ ਕਾਰਨ ਹੋਈਆਂ ਨੇ, ਆਪਣੀ ਮਨਮਰਜ਼ੀ ਤੇ ਗੁਰਦੁਆਰੇ ਦਾ ਮੈਨੇਜਰ ਲਵਾਉਂਦੇ ਰਹੇ ਨੇ। ਹੁਣ ਜੇ ਹੋਰ ਬੋਲਣਗੇ ਮੈਂ ਅਗਲੀ ਹੋਰ ਬੜਾ ਕੁਛ ਆ ਸਾਡੇ ਕੋਲ ਇਹਨਾਂ ਦੇ ਖਿਲਾਫ ਬੋਲਣ ਨੂੰ।
ਤਾਂ ਤੁਹਾਨੂੰ ਲੱਗਦਾ ਹੈਗਾ ਕਿ ਜਿਹੜੇ ਬਾਕੀ ਸੁਰ ਹੁਣ ਇਹਨਾਂ ਦੇ ਵੱਲੋਂ, ਜਿਹੜੇ ਲੀਡਰਾਂ ਵੱਲੋਂ ਕਤਲ ਕੀਤੇ ਜਾ ਰਹੇ ਨੇ, ਤੁਹਾਨੂੰ ਲੱਗਦਾ ਹੈਗਾ ਕਿ ਇਹਦੇ ਤੇ ਐਕਸ਼ਨ ਲੈਣ ਦੀ ਜ਼ਰੂਰਤ ਹੈਗੀ ਹੁਣ ਸ਼ੁਰੂ?
ਮਿੰਟਾ ਜੀ,
ਨਹੀਂ, ਇਹਨਾਂ ਤੇ ਉਹ ਪਾਰਟੀ ਪ੍ਰਧਾਨ ਸਾਹਿਬ ਨੇ ਦੇਖਣਾ ਕੀ ਕਰਨਾ ਕੀ ਨਹੀਂ ਕਰਨਾ, ਪਰ ਮੈਨੂੰ ਲੱਗਦਾ ਅੱਗੇ ਵੀ ਇਹ ਪਹਿਲੀ ਵਾਰ ਥੋੜ੍ਹਾ ਗਏ ਨੇ ਪਾਰਟੀ ਚੋਂ, ਅੱਗੇ ਵੀ ਗਏ ਨੇ, ਇਹਨਾਂ ਨੇ ਆਪਣਾ ਦਲ ਬਣਾਇਆ ਸੀ, ਨੱਕ ਰਗੜ ਕੇ ਵਾਪਸ ਆਏ ਨੇ। ਸੋ ਇਹਨਾਂ ਨੇ ਆ ਕੇ ਫਿਰ ਪਾਰਟੀ ਨੂੰ ਖਰਾਬ ਕੀਤਾ। ਨਵਾਂ ਊਰਜਾ, ਨਵਾਂ ਜੋਸ਼ ਆਏਗਾ ਤੇ ਉਹ ਪਾਰਟੀ ਨੂੰ ਸੰਭਾਲੇਗਾ।
ਮਿੰਟਾ ਜੀ, ਜਿਹੜਾ ਬਾਦਲ ਤੇ
ਐਕਸ਼ਨ ਦੀ ਗੱਲ ਕਰ ਰਹੇ ਜੀ, ਐਕਸ਼ਨ।
ਮਿੰਟਾ ਜੀ, ਤੁਸੀਂ ਕਿਹਾ ਵੀ 40 ਸਾਲ ਤੋਂ ਰਾਜ ਕਰਦੇ ਰਹੇ ਨੇ ਤੇ ਜਦੋਂ ਵੀ ਤੁਸੀਂ ਇਹਨਾਂ ਕੋਲ ਜਾਂਦੇ ਸੀ, ਬਾਦਲ ਸਾਹਿਬ ਬਿਲਕੁਲ ਤੁਹਾਡੀ ਕੋਈ ਸੁਣਵਾਈ ਵਰਕਰਾਂ ਦੀ ਨਹੀਂ ਕਰਦੇ ਸੀ।
ਮਿੰਟਾ ਜੀ।
ਕੀ ਰੀਜ਼ਨ ਰਿਹਾ ਵੀ ਉਹਨਾਂ ਨੇ ਵਰਕਰਾਂ ਦੀ ਸੁਣਵਾਈ ਨਹੀਂ ਕੀਤੀ, ਸਿਰਫ ਇਹਨਾਂ ਨੂੰ ਅੱਗੇ ਅੱਗੇ ਹੀ ਰੱਖਿਆ ਦੋਨਾਂ ਨੂੰ, ਜਦਕਿ ਇਹ ਤੁਸੀਂ ਕਹਿੰਦੇ ਵਿਰੋਧੀ ਰਹੇ ਨੇ ਹਮੇਸ਼ਾ?
ਵਰਕ ਤੇ ਸਾਡੀ ਉਹ ਸੁਣਵਾਈ ਕਰਦੇ ਸੀ, ਅਸੀਂ ਜਾਂਦੇ ਸੀ, ਸਾਡੀ ਗੱਲ ਸੁਣਦੇ ਸੀ, ਪਰ ਇਹ ਮੁੱਖ ਲੀਡਰ ਸੀ, ਮੇਨ ਲੀਡਰ, ਆਪਣਾ commander of chief, chief commander ਕਹਾਂਦੇ ਸੀ ਤੇ ਆਵਾਜ਼ ਚੱਕਦੇ ਰਹੇ ਅਸੀਂ।
ਹਾਂਜੀ। ਤੇ ਵਰਕਰਾਂ ਨੇ ਆਵਾਜ਼ ਕਿਉਂ ਨਹੀਂ ਚੱਕੀ ਇਹਨਾਂ ਦੀ?
ਦੱਸ ਆਹੀ ਕਾਰਨ ਹੈ ਵੀ ਅੱਜ ਇਹਨਾਂ ਦਾ ਇਹ ਹਾਲ ਹੋ ਗਿਆ, ਇਹੀ ਕਾਰਨ ਆ। ਉਹ ਸੁਣਦੇ ਸੀ ਸਾਡੀ, ਪਰ ਉਹਨਾਂ ਦੀ ਮਜਬੂਰੀ ਸੀ, ਇਹ ਬਲੈਕਮੇਲ ਕਰਦੇ ਸੀ ਉੱਥੇ ਜਾ ਕੇ, ਨਹੀਂ ਅਸੀਂ ਪਾਰਟੀ ਛੱਡ ਦਾਂਗੇ, ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਹੁਣ ਇਹਨਾਂ ਦਾ ਵੀ ਇੱਕ ਪਾਰਟੀ ਨੂੰ ਦੇਣ ਸੀ, ਬਹੁਤ ਪੁਰਾਣੇ ਲੱਗੇ ਹੋਏ ਨੇ ਸਾਡੇ ਨਾਲ।
ਤੁਸੀਂ ਬੜੇ ਪੁਰਾਣੇ ਜੁੜੇ ਸੀਗੇ ਚੰਦੂਮਾਜਰਾ ਸਾਹਿਬ ਨਾਲ, ਤੁਹਾਨੂੰ ਫੋਨ ਨਹੀਂ ਆਏ ਕਿ ਤੁਸੀਂ ਵੀ ਆ ਜਾਓ?
ਬਹੁਤ ਕੁਝ ਫੋਨ ਆਏ ਨੇ, ਪਰ ਅਸੀਂ ਜੋ ਸਮਝਿਆ ਵੀ ਸਾਡੀ ਇੱਕ 103 ਸਾਲ ਪੁਰਾਣੀ ਪਾਰਟੀ ਹੈ, ਕੁਰਬਾਨੀਆਂ ਭਰੀ ਪਾਰਟੀ ਹੈ, ਅਸੀਂ ਉਹਨੂੰ ਛੱਡ ਕੇ ਨਹੀਂ ਜਾ ਸਕਦੇ।
ਮਿੰਟਾ ਜੀ, ਤੁਹਾਡੇ ਤੇ ਇਲਜ਼ਾਮ ਲਾਇਆ ਕਿ ਜਿਹੜਾ ਅਕਾਲੀ ਦਲ ਬਾਦਲ ਪੰਥਕ ਨਹੀਂ ਹੈ। ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਉਹਨਾਂ ਨੇ ਬਿਆਨ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਜਿਹੜਾ ਆਉਣ ਵਾਲਾ ਸਾਡਾ ਪ੍ਰਧਾਨ ਹੋਵੇਗਾ, ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਅਪਰੋਚ ਕੀਤੀ ਹੈ ਉਹਨਾਂ ਨੇ, ਬੀਬੀ ਖਾਲੜਾ ਨੂੰ ਵੀ ਅਪਰੋਚ ਕੀਤੀ ਹੈ, ਪ੍ਰਧਾਨਗੀ ਅਸੀਂ ਉਹਨਾਂ ਨੂੰ ਲਾਵਾਂਗੇ। ਕੀ ਕਹਿਣਾ ਚਾਹੋਗੇ?
ਦੇਖੋ, ਉਹ ਹੁਣ ਸਾਡੀ ਇੱਕ ਪਾਰਟੀ ਦਾ ਹਿੱਸਾ ਨਹੀਂ ਰਹੀ। ਉਹ ਜੇ ਉਹਨਾਂ ਨੇ ਕੋਈ ਰੱਖਣੀ ਸੀ ਗੱਲ, ਆਪਣੇ ਪਾਰਟੀ ਪਲੇਟਫਾਰਮ ਤੇ ਆ ਕੇ ਰੱਖਦੇ, ਪਾਰਟੀ ਮੀਟਿੰਗ ਦੇ ਵਿੱਚ ਆਵਾਜ਼ ਉਠਾਉਂਦੇ। ਜਿਹੜਾ ਬੰਦਾ ਪਾਰਟੀ ਦੇ ਪਲੇਟਫਾਰਮ ਤੋਂ ਬਾਹਰ ਹੋ ਕੇ ਗੱਲ ਕਰਦਾ, ਉਹਦੇ ਨਾਲ ਅਸੀਂ ਉਹਦੇ ਬਾਰੇ ਕੋਈ ਜਵਾਬ ਨਹੀਂ ਦੇ ਸਕਦੇ। ਉਹ ਜਿਹਦੇ ਕੋਲ ਮਰਜ਼ੀ ਜਾ ਸਕਦੇ, ਉਹਨਾਂ ਨੂੰ ਹੱਕ।
ਤੁਸੀਂ ਪਟਿਆਲੇ ਦੇ ਪ੍ਰਧਾਨ, ਉਹਨਾਂ ਨੂੰ ਪ੍ਰਧਾਨ ਮੰਨਦੇ ਹੋ ਜੀ ਸੁਖਬੀਰ ਸਿੰਘ ਬਾਦਲ ਨੂੰ ਸਾਰੀ ਅਕਾਲੀ ਦਲ?
ਅਸੀਂ ਹੁਣ ਅੱਜ ਮੇਰਾ ਨਿੱਜੀ ਇਹ ਫੈਸਲਾ ਸੀਗਾ ਵੀ ਪਾਰਟੀ ਪ੍ਰਧਾਨ ਦੇ ਨਾਲ ਅਸੀਂ ਇੱਕ ਕਰੀਏ। ਹੁਣ ਇਸ ਤੋਂ ਬਾਅਦ ਜੋ ਪਾਰਟੀ ਪ੍ਰਧਾਨ ਸਾਹਿਬ ਕਹੇ, ਉਹਨੂੰ ਲੈ ਕੇ ਵੀ ਆਵਾਂਗੇ ਅਸੀਂ ਇੱਥੇ, ਲੈ ਕੇ ਆ ਕੇ ਉਹਨੂੰ ਦੱਸਾਂਗੇ ਵੀ ਇਹਨਾਂ ਦੇ ਜਦੋਂ ਖੇਮੇ 'ਚ ਤੁਸੀਂ ਆਉਂਦੇ ਸੀ ਕੀ ਇਕੱਠ ਹੁੰਦਾ ਸੀ, ਜਦੋਂ ਸਾਡੇ ਖੇਮੇ 'ਚ ਆਉਂਗੇ ਜਾਂ ਇੱਥੇ ਲੈ ਕੇ ਆਵਾਂਗੇ ਤੇ ਇੱਕ ਨਵੀਂ ਪਾਰਟੀ ਲੈ ਕੇ ਪਟਿਆਲੇ ਲਈ ਉੱਠਾਂਗੇ, ਬਹੁਤ ਬੁਲੰਦੀਆਂ ਵੱਲ ਉੱਠਾਂਗੇ।
ਮਿੰਟਾ ਜੀ, ਇਹਨਾਂ ਨੇ ਦੋਸ਼ ਲਾਇਆ ਵੀ ਸੁਖਬੀਰ ਬਾਦਲ ਨੇ ਸਿਰਸੇ ਵਾਲੇ ਨੂੰ ਧੱਕੇ ਨਾਲ ਮਾਫੀ ਮੰਗਾਈ ਤੇ ਉਹਦਾ ਪ੍ਰਚਾਰ ਹੈ।
ਇਹ ਸਾਰੇ ਵਿੱਚ ਸੀਗੇ ਜੀ, ਹਿੱਸੇਦਾਰ ਸੀਗੇ ਸਾਰੇ।